ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅੱਜ ਹੈ ਜੀ ਅੱਠ ਅਕਤੂਬਰ, ਅੱਠ ਦਸ ਚੌਵੀ ਤੇ ਅੱਜ ਮੇਰਾ ਜੀ ਜਨਮ ਦਿਨ, ਤੇ ਮੈਂ ਬਹੁਤ ਖੁਸ਼ ਹਾਂ ਵੀ ਪਰਮਾਤਮਾ ਨੇ ਮੈਨੂੰ ਇੰਨੇ ਸਾਲ ਤਾਂ ਦਿੱਤੇ, ਕਿਉਂਕਿ ਕੱਲ੍ਹ ਦਾ ਕਿਸੇ ਨੂੰ ਭਰੋਸਾ ਨਹੀਂ, ਪਤਾ ਨਹੀਂ ਕਦੋਂ ਕਿਹਨੇ ਤੁਰ ਜਾਣਾ। ਪਰ ਮੈਂ ਸ਼ੁਕਰਗੁਜ਼ਾਰ ਹਾਂ ਉਸ ਵਾਹਿਗੁਰੂ ਦਾ ਵੀ ਇੱਥੋਂ ਤੱਕ ਤਾਂ ਆਏ ਹੈ ਨਾ। ਜੋ ਵੀ ਕਿਸਮਤ 'ਚ ਹੁੰਦਾ ਹੈ ਨਾ, ਮਿਲ ਕੇ ਰਹਿੰਦਾ। ਸੋ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਵੀ ਹੁਣ ਤੱਕ ਦਾ ਮੇਰਾ ਸਫ਼ਰ ਮਾੜਾ ਸੀ ਚਾਹੇ ਚੰਗਾ ਸੀ, ਪਰ ਪਰਮਾਤਮਾ ਦੀ ਹਜ਼ੂਰੀ ਵਿੱਚ ਆਪਾਂ ਬਹੁਤ ਵਧੀਆ ਬਤੀਤ ਕੀਤਾ। ਅਤੇ ਮੇਰੀ ਗੁੜੀਆ ਨੇ ਨਾ ਜੀ ਮੈਨੂੰ ਮੇਰੇ ਜਨਮ ਦਿਨ 'ਤੇ ਇੱਕ ਟੌਪਸ ਲੈ ਕੇ ਦਿੱਤੇ ਆ, ਜਿਨ੍ਹਾਂ ਦਾ ਮੇਰਾ ਮਤਲਬ ਬਹੁਤ ਜ਼ਿਆਦਾ ਸ਼ੌਂਕ ਸੀ ਮੈਨੂੰ ਪਾਉਣ ਦਾ, ਵੀ ਮੈਂ ਲੌਂਗ ਟੋਪ ਮੇਰੇ ਕੋਲ ਛੋਟੇ ਛੋਟੇ ਕੰਨਾਂ 'ਚ ਪਾਏ ਹੋਏ ਸੀ। ਤੁਹਾਨੂੰ ਪਤਾ ਜੀ ਘਰ ਦੀਆਂ ਕਬੀਲਦਾਰੀਆਂ ਹੁੰਦੀਆਂ, ਵੀ ਅੱਜ ਕੱਲ੍ਹ ਸਿਉਣਾ ਇੰਨਾ ਮਹਿੰਗਾ ਵੀ ਆਪਾਂ ਕਰਾ ਨਹੀਂ ਸਕਦੇ ਹੈ ਨਾ, ਵੀ ਐਵੇਂ ਵਡਿਆਈ ਤਾਂ ਕੋਈ ਕਿੰਨੀ ਮਰਜ਼ੀ ਮਾਰੀ ਜਾਵੇ। ਠੀਕ ਹੈ ਜੀ, ਜਿਨ੍ਹਾਂ ਕੋਲੇ ਜ਼ਿਆਦਾ ਪੈਸਾ ਹੋਊਗਾ ਉਹਨਾਂ ਨੇ ਮੰਨ ਲਓ ਵੀ ਲਏ ਹੋਣਗੇ ਚੀਜ਼ਾਂ ਹੈ ਨਾ, ਕਰ ਲੈਂਦੇ ਹੋਣਗੇ ਸ਼ੌਂਕ ਪੂਰੇ, ਪਰ ਮੇਰੇ ਵਰਗੇ ਤਾਂ ਵਿਚਾਰੇ ਮਨ 'ਚ ਸ਼ੌਂਕ ਮਾਰ ਕੇ ਰੱਖਦੇ ਸੀਗੇ। ਅਤੇ ਮੇਰੀ ਬੇਟੀ ਨੇ ਮੈਨੂੰ ਬਰਥਡੇ ਗਿਫਟ ਲੈ ਕੇ ਦਿੱਤਾ। ਉਹਨੂੰ ਪਤਾ ਸੀ ਵੀ ਮੇਰੀ ਮਾਂ ਲੰਮੀਆਂ ਚੀਜ਼ਾਂ ਪਾ ਕੇ ਖੁਸ਼ ਹੈ। ਅਤੇ ਹੁਣ ਮੈਂ ਤੁਹਾਨੂੰ ਇੱਕ ਵਿੱਚੋਂ ਟੌਪਸ ਖੋਲ੍ਹ ਕੇ ਦਿਖਾਉਣੀ ਹੈ ਜੀ। ਇਹ ਮੇਰਾ ਜਨਮ ਦਿਨ ਵਾਲੀ, ਮਤਲਬ ਬਰਥਡੇ ਵਾਲੀ ਗਿਫਟ ਆ ਮੇਰੇ ਲਈ। ਅਤੇ ਮੇਰੇ ਬੇਟੇ ਨੇ ਵਿਚਾਰੇ ਨੇ ਮੇਰੇ ਲਈ ਸੀਨਰੀ ਮੰਗਾਈ ਹੋਈ ਸੀ, ਉਹ ਹਲੇ ਪਹੁੰਚੀ ਨਹੀਂ। ਦੇਖਦੇ ਹਾਂ ਪਹੁੰਚੂਗੇ, ਪਹੁੰਚਦੀ ਨਹੀਂ, ਕਿਉਂਕਿ ਇਹ ਵੀਡੀਓ ਤਾਂ ਮੈਂ ਇੱਕ ਦਿਨ ਪਹਿਲਾਂ ਬਣਾ ਰਹੀ ਹਾਂ, ਫਿਰ ਉਹਦੇ ਤਾਂ ਪਾਉਣੀ ਹੁੰਦੀ ਆ। ਅਤੇ ਬਾਕੀ ਮੈਂ ਕਹਿੰਦੀ ਹਾਂ ਵਾਹਿਗੁਰੂ ਜਿੰਨੀ ਵੀ ਜ਼ਿੰਦਗੀ ਕਿਸੇ ਨੂੰ ਦਿੰਦੇ ਹੋ, ਪਰਮਾਤਮਾ ਤੁਹਾਡਾ ਧੰਨਵਾਦ ਆ ਵੀ ਤੁਸੀਂ ਬਹੁਤ ਵਧੀਆ ਜ਼ਿੰਦਗੀ ਦਿਓ, ਕਿਉਂਕਿ ਹਰ ਇੱਕ ਦੇ ਸਾਡੇ ਵਰਗਿਆਂ ਦੇ ਵਿਚਾਰਿਆਂ ਦੇ ਸੁਪਨੇ ਹੁੰਦੇ ਆ, ਪਰਮਾਤਮਾ ਬਹੁਤ ਅਧੂਰੇ ਸੁਪਨੇ ਹੁੰਦੇ ਆ, ਵਾਹਿਗੁਰੂ ਸਾਰਿਆਂ ਦੇ ਪੂਰੇ ਕਰੋ ਸਬਰ ਸੰਤੋਖ ਨਾਲ। ਅਤੇ ਦੀਪੂ ਆਹ ਟੌਪਸ ਖੋਲ੍ਹੀ ਮਾੜੇ
ਜੀ।
ਮੈਂ ਤੁਹਾਨੂੰ ਟੌਪਸ ਦਿਖਾਉਣੀ ਆ ਜੀ। ਇਹ ਮੇਰਾ ਡ੍ਰੀਮ ਸੀ ਵੀ ਮੈਂ ਥੋੜ੍ਹੇ ਜਿਹੇ ਲਮਕਣੇ ਟੌਪਸ ਪਾਉਣੇ ਆ। ਪੱਖਾ ਘਟਾ ਦਿਓ, ਹਵਾ ਵਿੱਚ ਆਊਗੀ। ਬਾਹਲੇ ਚਿਰ ਦਾ ਸ਼ੌਂਕ ਸੀ ਮੇਰਾ ਵੀ ਮੈਨੂੰ ਲੰਮੇ ਲਮਕਣੇ ਟੌਪਸ ਚਾਹੀਦੇ ਆ। ਦੇਖੋ ਜੀ, ਇਹ ਗੋਲਡ ਦੀ ਟੌਪਸ ਆ ਜੀ। ਇਹ ਮੇਰੀ ਬੇਟੀ ਨੇ ਮੇਰਾ ਸੁਪਨਾ ਪੂਰਾ ਕੀਤਾ ਜੀ। ਉਮੀਦ ਆ ਤੁਹਾਨੂੰ ਵਧੀਆ ਦਿਖ ਰਹੇ ਹੋਣਗੇ। ਆ ਦੇਖੋ ਜੀ, ਇਹ ਮੇਰਾ ਬਰਥਡੇ ਗਿਫਟ ਆ। ਉਹ ਜੋਬ ਕਰਦੀ ਹੈ ਜੀ ਅਤੇ ਆਈ ਹੋਈ ਆ, ਪਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਉਹ ਵੀਡੀਓ 'ਚ ਆਉਣਾ ਪਸੰਦ ਨਹੀਂ ਕਰਦੀ। ਆਹ ਦੇਖੋ ਬੈਠੀ ਹੈ ਜੀ ਮੇਰੇ ਨਾਲ, ਹੱਥ ਲਾਈ ਜਾਂਦੀ ਮੇਰੇ, ਵੀ ਉਹਨੂੰ ਵੀਡੀਓ 'ਚ ਆਉਣਾ ਪਸੰਦ ਨਹੀਂ। ਉਹਦਾ ਉਹਦਾ ਏਮ ਹੋਰ ਆ, ਮੇਰਾ ਅਤੇ ਦੀਪੂ ਦਾ ਹੋਰ ਆ। ਮੈਂ ਅਤੇ ਦੀਪੂ ਦਾ ਹੋਰ ਹਿਸਾਬ ਦੇ ਆ ਜੀ, ਥੋੜ੍ਹਾ ਜਿਹਾ ਮਸਤੀ ਜਿਹੀ ਵਾਲੇ ਆ ਵੀ ਹੱਸਣਾ ਖੇਡਣਾ। ਉਹ ਹੋਰ ਹਿਸਾਬ ਦੀ, ਉਹ ਥੋੜ੍ਹਾ ਜਿਹਾ ਬੁੱਕਾਂ ਬਾਕਾਂ ਵੱਧ ਪੜ੍ਹਦੀ। ਉਹਦਾ ਮਨ ਆ ਜਿਹੜਾ ਵੀ ਉਹਨੂੰ ਇੱਧਰ ਹੀ ਲੱਗਿਆ ਹੋਇਆ ਵੀ ਬੁੱਕਸ ਪੜ੍ਹਨੀਆਂ, ਜਰਨਲ ਨੌਲੇਜ ਲੈਣੀ ਅਤੇ ਕੀ ਕੁਛ ਦੁਨੀਆ 'ਚ ਹੋ ਰਿਹਾ, ਉਹ ਇਹ ਚੀਜ਼ਾਂ ਦੀਆਂ ਖਬਰਾਂ ਵੱਧ ਰੱਖਦੀ ਆ। ਮੈਂ ਅਤੇ ਦੀਪੂ ਦਾ ਉਹ ਕੰਮ ਹੈ, ਖਾਓ ਪੀਓ ਐਸ਼ ਕਰੋ ਜੀ, ਕੱਲ੍ਹ ਦਾ ਕੀ ਭਰੋਸਾ। ਅਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਵੀ ਮੇਰਾ ਗਿਫਟ ਸੋਹਣਾ ਹੈ। ਮੇਰੀ ਬੇਟੀ ਨੇ ਮੇਰਾ ਸੁਪਨਾ ਪੂਰਾ ਕੀਤਾ ਅਤੇ ਮੈਂ ਬਹੁਤ ਖੁਸ਼ ਹਾਂ ਵੀ ਮੇਰਾ ਸੁਪਨਾ ਪੂਰਾ ਹੋਇਆ। ਅਤੇ ਪਰਮਾਤਮਾ ਸਭ ਨੂੰ ਐਸੀਆਂ ਬੇਟੀਆਂ ਦੇਵੇ ਜੋ ਆਪਣੇ ਮਾਂ ਦੀਆਂ ਇੱਛਾਵਾਂ ਪੂਰੀਆਂ ਕਰਦੀਆਂ।
ਤੇ ਮੈਥੋਂ ਚਾਅ ਨਹੀਂ ਚੱਕਿਆ ਜਾਂਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਮੈਂ ਇੰਨੀ ਖੁਸ਼ ਹਾਂ। ਮੇਰਾ ਸੁਪਨਾ ਪੂਰਾ ਹੋਇਆ, ਬਾਹਲੇ ਟਾਈਮ ਦਾ ਹੀ ਸੁਪਨਾ ਮੇਰਾ, ਕਿਉਂਕਿ ਪਹਿਲਾਂ ਬੱਚਿਆਂ ਦੀਆਂ ਪੜ੍ਹਾਈਆਂ ਕਰਾਉਂਦੀ ਰਹੀ ਜੀ।
Received seven hundred forty rupees on Google Pay for Business.
ਅਤੇ ਮੈਂ ਬਹੁਤ ਖੁਸ਼ ਹਾਂ ਜੀ, ਕਿਉਂਕਿ ਇਹ ਤੋਂ ਪਹਿਲਾਂ ਮੈਂ ਬੱਚੇ ਪੜ੍ਹਾਉਂਦੀ ਰਹੀ ਜੀ, ਕੋਈ ਘਰ ਬਣਾਉਣਾ ਕੁਛ, ਮੇਰੀਆਂ ਆਪਦੀਆਂ ਬਿਮਾਰੀਆਂ 'ਤੇ ਲੱਗੀ ਗਈ, ਨਹੀਂ ਮੇਥੋਂ ਜੁੜੇ ਜ਼ਿੰਦਗੀ 'ਚ। ਚਲੋ ਹੋਣਗੀਆਂ ਮੇਰੇ ਵਰਗੀਆਂ ਵਿਚਾਰੀਆਂ ਜਿਨ੍ਹਾਂ ਦੇ ਬਹੁਤ ਸਾਰੇ ਅਰਮਾਨ ਦਿਲ 'ਚ ਦੱਬੇ ਹੋਣਗੇ, ਨਹੀਂ ਜੁੜੀਆਂ ਚੀਜ਼ਾਂ, ਮੈਨੂੰ ਵੀ ਨਹੀਂ ਸੀ ਜੁੜੀਆਂ। ਅਤੇ ਮੈਂ ਕਹਿੰਦੀ ਹਾਂ ਵੀ ਮੇਰੀ ਬੇਟੀ ਬਹੁਤ ਬਹੁਤ ਤਰੱਕੀ ਕਰੇ ਅਤੇ ਜਿਹਨੇ ਮੈਨੂੰ ਬਹੁਤ ਬਹੁਤ ਕਿਊਟ ਗਿਫਟ ਦਿੱਤਾ। ਲੈ ਮੈਂ ਤੇਰਾ ਮੂੰਹ ਨਹੀਂ ਦਿਖਾਉਂਦੀ, ਨਹੀਂ ਦਿਖਾਉਂਦੀ, ਆ ਚੱਕ ਆ ਲਓ ਜੀ। ਆ ਮੇਰੀ ਕੁੜੀ ਆ ਮੇਰੇ ਨਾਲ ਬੈਠੀ, ਇਹਨੂੰ ਬਿਲਕੁਲ ਪਸੰਦ ਨਹੀਂ ਵੀ ਇਹਨੂੰ ਵੀਡੀਓ 'ਚ ਲਿਆਂਦਾ ਜਾਵੇ। ਇਹ ਲੈ ਕੇ ਆਈ ਆ ਜੀ ਮੇਰੇ ਲਈ, ਅਤੇ ਮੈਂ ਸੋਚਿਆ, ਮੈਂ ਕਿਹਾ ਮੈਂ ਵੀ ਦੱਸਦਾ ਤੁਹਾਨੂੰ ਵੀ ਭਾਈ ਇਹ ਮੇਰਾ ਬਰਥਡੇ ਗਿਫਟ ਹੈ। ਅਤੇ ਬਾਕੀ ਦੀ ਵੀਡੀਓ ਆਪਾਂ ਬਣਾਵਾਂਗੇ ਹੋਰ, ਤੁਹਾਨੂੰ ਮਹਾਰਾਜ ਦੇ ਕੜਾਹ ਪ੍ਰਸ਼ਾਦ ਨਾਲ ਆਪਣਾ ਜਨਮ ਦਿਨ ਮਨਾਉਂਗੀ ਮੈਂ। ਅਤੇ ਬਾਕੀ ਪਾਰਟੀ ਤਾਂ ਤੁਹਾਨੂੰ ਅਸੀਂ ਦੱਸਿਆ ਵੀ ਅਸੀਂ ਕਦੇ ਇਕੱਠ ਕੁੱਠ ਨਹੀਂ ਕਰਦੇ, ਅਸੀਂ ਤਿੰਨੇ ਚਾਰੇ ਜਿਹੜੇ ਆਪਦੇ ਮੈਂਬਰਾਂ ਘਰ ਦੀ ਮਨਾਉਂਦੇ ਹੁੰਦੇ ਹਾਂ ਜੀ। ਤੁਸੀਂ ਵੀ, ਕਿਉਂਕਿ ਜਨਮ ਦਿਨ 'ਤੇ ਭਾਵੇਂ ਵੀਹ ਹਜ਼ਾਰ ਲਾ ਲਓ, ਪੰਜਾਹ ਹਜ਼ਾਰ ਲਾ ਲਓ, ਉਹ ਤਾਂ ਗੁੰਜਾਇਸ਼ ਮੁਤਾਬਕ ਆ, ਪਰ ਅਸੀਂ ਤਾਂ ਆਪਦਾ ਛੋਟੀਆਂ ਛੋਟੀਆਂ ਖੁਸ਼ੀਆਂ ਨਾਲ ਹੀ ਖੁਸ਼ੀਆਂ ਸੈਲੀਬ੍ਰੇਟ ਕਰਾਂ।
ਉਹ ਜੋਬ ਹਾਂ ਕੋਟਾ ਡੋਰੀ। ਹਾਂਜੀ,
ਬਾਕੀ ਮੈਂ ਵੀਡੀਓ ਕੰਟੀਨਿਊ ਹੀ ਰੱਖੂੰਗੀ ਜੀ, ਕਿਉਂਕਿ ਇਹ ਤਾਂ ਮੇਰੀ ਵੀਡੀਓ ਬਣਾਉਣੀ ਕੁੜੀ ਆਈ ਹੋਈ ਸੀਗੀ ਛੁੱਟੀ ਕਰਕੇ।
ਕੋਟਾ ਡੋਰੀ।
ਠੀਕ ਹੈ ਜੀ, ਆਪਣੀ ਵੀਡੀਓ ਆਪਾਂ ਅੱਗੇ ਵੀ ਲੈ ਕੇ ਜਾਵਾਂਗੇ ਜਨਮ ਦਿਨ ਵਾਲੀ।
ਹਾਂਜੀ ਹਾਂਜੀ, ਉਹ ਕੋਈ ਨਾ ਜੀ, ਉਹ ਤੁਹਾਨੂੰ ਵੇਟ ਕਰਕੇ ਵੀ ਦੱਸ ਦਾਂਗੇ, ਕੋਈ ਨਾ ਜੀ।
ਠੀਕ ਹੈ।
ਪ੍ਰਸਾਦ ਬਣਾ ਰਹੇ ਮੰਮੀ ਜੀ। ਅੱਜ ਮੰਮੀ ਜੀ ਦਾ ਬਰਥਡੇ ਆ ਜੀ। ਬੋਲੋ ਕੁਛ ਮੰਮੀ ਜੀ, ਮਾੜਾ ਮੋਟਾ ਬੋਲੋ ਕੁਛ।
ਹੈਂ ਦੱਸਿਆ ਹੋਇਆ ਮੈਂ ਤਾਂ ਆਪਣੇ ਪਿਆਰੇ ਯੂਟਿਊਬਰ ਫੈਮਿਲੀ ਨੂੰ ਵੀ ਆਪਣਾ ਜਿੱਦਣ ਬਰਥਡੇ ਹੁੰਦਾ, ਆਪਾਂ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਦਾ ਨਾਂ ਦਾ ਪ੍ਰਸ਼ਾਦ ਬਣਾ ਕੇ ਹੀ ਮਨਾਉਣੇ ਆ, ਚਾਹੇ ਬੱਚਿਆਂ ਦਾ ਹੋਵੇ ਚਾਹੇ ਮੇਰਾ ਹੋਵੇ, ਕਿਉਂਕਿ ਮਹਾਰਾਜ ਤੋਂ ਵੱਡਾ ਜੱਗ 'ਤੇ ਕੋਈ ਹੈ ਨਹੀਂ। ਜਿਹੋ ਜਿਹੀ ਹੱਥ ਨੇ ਲਿਆ ਕੇ ਕੁਛ ਖਾਣਾ ਹੋਇਆ ਖਾ ਲਾਂਗੇ, ਕਿਉਂਕਿ ਅਸੀਂ ਜਿਹੜਾ ਜਨਮ ਦਿਨ ਹੈ ਜੀ ਉਹ ਅਸੀਂ ਘਰੇ ਘਰੇ ਮਨਾਉਂਦੇ ਹੁੰਦੇ ਹਾਂ। ਕਦੇ ਵੀ ਅਸੀਂ ਮਤਲਬ ਸ਼ੇਅਰ ਨਹੀਂ ਕੀਤਾ ਵੀ ਜਾਣੀ ਕਿ ਆਪਾਂ ਜਿਵੇਂ ਕਹਿ ਦਈਏ ਵੀ ਬਾਹਲੇ ਜਣਿਆਂ ਦੇ ਵਿੱਚ ਨਹੀਂ ਮਨਾਇਆ, ਕਿਉਂਕਿ ਚੰਗਾ ਜਿਹਾ ਨਹੀਂ ਲੱਗਦਾ ਮੈਨੂੰ ਵੀ ਐਵੇਂ ਕਿਸੇ 'ਤੇ ਬੋਝ ਜਿਹਾ ਪਾਓ, ਹੈ ਨਾ, ਵੀ ਅਗਲਾ ਕਹਿੰਦਾ ਵੀ ਗਿਫਟ ਦੇਣਾ ਪਊ। ਬਸ ਮਹਾਰਾਜ ਦੇ ਨਾਂ ਦੀ ਦੇਗ ਕੀਤੀ ਹੈ ਤੇ ਸ਼ਾਮਾਂ ਨੂੰ ਕੁਛ ਘਰੇ ਲਿਆ ਕੇ ਖਾ ਲਾਂਗੇ, ਹੈ ਨਾ। ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਲਵਾਉਣੇ ਆ ਜੀ ਭੋਗ।
ਆਹ ਦੇਖੋ ਜੀ, ਮੰਮੀ ਨੇ ਜੋਤ ਲਾਤੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ, ਹੁਣ ਕਰਨ ਜਾ ਕਰਨਗੇ ਪਾਠ ਜੀ। ਹਾਂ ਦੇਖੋ ਜੀ, ਦੇਖੋ ਜੋਤ ਲੱਗੀ ਪਈ ਆ ਤੇ ਉਹ ਤੋਂ ਬਾਅਦ ਪ੍ਰਸਾਦ ਦਾ ਭੋਗ ਲਵਾਉਣਗੇ ਜੀ।
ਆਹ ਦੇਖੋ ਜੀ, ਮੰਮੀ ਜੀ ਨੇ ਜੋਤ ਲਾਤੀ ਜੀ ਅਤੇ ਮੰਮੀ ਜੀ ਪਾਠ ਕਰ ਰਹੇ ਆ ਜੀ। ਅਤੇ ਪਾਠ ਤੋਂ ਬਾਅਦ ਜੀ ਲਾਉਣਗੇ ਪ੍ਰਸਾਦ ਨੂੰ ਭੋਗ ਜੀ, ਪ੍ਰਸਾਦ ਨੂੰ ਭੋਗ ਲਾਉਣਗੇ ਜੀ। ਅਤੇ ਬਾਕੀ ਤੁਹਾਨੂੰ ਮੰਮੀ ਜੀ ਬਾਅਦ ਦੱਸਣਗੇ ਕੁਛ ਨਾ ਕੁਛ ਆਪਦੇ ਬਾਰੇ।
ਲਓ ਜੀ, ਆਪਾਂ ਕੀਤਾ ਪਾਠ, ਪ੍ਰਸ਼ਾਦ ਬਣਾਇਆ ਸੀ ਮਹਾਰਾਜ ਦਾ, ਅਰਦਾਸ ਕੀਤੀ, ਭੋਗ ਲਵਾਇਆ। ਮਹਾਰਾਜ ਤੋਂ ਮੰਗੀ ਆ ਵੀ ਜਿੰਨੀ ਵੀ ਜ਼ਿੰਦਗੀ ਹੈਗੀ ਆ ਵਾਹਿਗੁਰੂ ਵਧੀਆ ਦੇਵੀਂ, ਸੱਚੇ ਪਾਤਸ਼ਾਹ ਵਾਹਿਗੁਰੂ, ਵੀ ਜਿਹੜੀ ਜ਼ਿੰਦਗੀ ਹੈ ਵਧੀਆ ਮਿਲੇ ਸਾਨੂੰ। ਬਾਹਰ ਆ ਕੇ ਬੈਠੇ ਆ ਜੀ, ਇੱਥੇ ਨਾ ਵਧੀਆ ਸਕੂਨ ਜਿਹਾ ਮਿਲਦਾ ਜਦੋਂ ਆਪਾਂ ਬਾਹਰ ਆ ਕੇ ਬਹਿੰਦੇ ਹਾਂ ਨਾ, ਵੀ ਜਦੋਂ ਆਪਾਂ ਕੋਠੀ ਦੇ ਵਿੱਚ ਜੇ ਬੈਠੇ ਰਹਿੰਦੇ ਹਾਂ ਉਦੋਂ ਸਾਹ ਜਿਹਾ ਲੱਗਦਾ ਵੀ ਘੁੱਟ ਰਿਹਾ। ਸੋ ਮੈਂ ਤਾਂ ਜੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਤਾਂ ਬਰਥਡੇ ਵੀ ਮਨਾਉਂਦੀ ਹਾਂ, ਵੀ ਜਿੱਦਾਂ ਦਾ ਮੈਨੂੰ ਠੀਕ ਲੱਗਦਾ, ਵੀ ਮੰਨ ਲਓ ਵੀ ਜਿਵੇਂ ਹੁਣ ਅਸੀਂ ਪਾਠ ਕਰ ਲਿਆ, ਮੈਂ ਭੋਗ ਬਣਾਇਆ ਮਹਾਰਾਜ ਦਾ, ਅਤੇ ਬਸ ਸ਼ਾਮ ਨੂੰ ਮੈਂ ਅਤੇ ਦੀਪੂ ਕੁਛ ਬਾਹਰੋਂ ਮੰਗਵਾ ਕੇ ਖਾ ਲਾਂਗੇ, ਕਿਉਂਕਿ ਜਿਹੜੀ ਬੇਟੀ ਸੀ ਉਹ ਆਪਦੀ ਜ਼ਿੰਮੇਵਾਰੀ ਨਿਭਾ ਕੇ ਚਲੀ ਗਈ ਹੈ, ਉਹਦੀ ਡਿਊਟੀ ਦਾ ਕੰਮ ਹੈ ਜਿਹਨੂੰ ਛੁੱਟੀ ਨਹੀਂ ਮਿਲਦੀ। ਬਾਕੀ ਜਿਹੜੇ ਕਹਿ ਦਿੰਦਾ ਵੀ ਗੁੜੀਆ ਵੀਡੀਓ 'ਚ ਨਹੀਂ ਆਉਂਦੀ, ਉਹ ਆਉਂਦੀ ਨਹੀਂ ਜੀ, ਉਹਨੂੰ ਚੰਗਾ ਨਹੀਂ ਲੱਗਦਾ, ਉਹਦਾ ਦਿਮਾਗ ਹੋਰ ਹੈ, ਮੇਰਾ ਤੇ ਦੀਪੂ ਦਾ ਹੋਰ ਹੈ, ਉਹ ਕਿਤਾਬੀ ਕੀੜਾ ਅਤੇ ਅਸੀਂ ਸੋ ਵੀ ਸਾਨੂੰ ਐਂ ਵਧੀਆ ਲੱਗਦਾ ਹੱਸਣਾ ਖੇਡਣਾ। ਮੈਂ ਅਤੇ ਦੀਪੂ ਤਾਂ ਮਸਤ ਹਾਂ ਜੀ, ਸਾਨੂੰ ਕੋਈ ਐਂ ਟੈਨਸ਼ਨ ਜੀ ਅਸੀਂ ਬਾਹਲੀ ਲੈਂਦੇ ਨਹੀਂ ਹੁੰਦੇ, ਵੀ ਜੋ ਹੋਣਾ ਹੋ ਕੇ ਰਹਿੰਦਾ, ਅਸੀਂ ਤਾਂ ਪਰਮਾਤਮਾ ਦੇ ਦਾਇਰੇ 'ਚ ਰਹਿਣ ਵਾਲੇ ਬੰਦੇ ਹਾਂ। ਮਾੜਾ ਚੰਗਾ ਜੋ ਕਿਸਮਤ 'ਚ ਹੁੰਦਾ ਲਿਖਿਆ, ਆਪਾਂ ਤਾਂ ਮਹਾਰਾਜ ਤੋਂ ਅਰਦਾਸ ਕਰਕੇ ਕੋਈ ਚੀਜ਼ ਮੰਗੀ ਆ ਵੀ ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਤਾਂ ਆਪਦੇ ਜਨਮ ਦਿਨ 'ਤੇ ਇਹੀ ਮੰਗਦੀ ਹਾਂ ਵੀ ਵਾਹਿਗੁਰੂ ਮੈਨੂੰ ਦੁੱਖਾਂ ਤੋਂ ਦੂਰ ਰੱਖੀ, ਮੈਨੂੰ ਕਾਸੇ ਦੀ ਲੋੜ ਨਹੀਂ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਮੈਨੂੰ ਦੁੱਖਾਂ ਤੋਂ ਦੂਰ ਰੱਖੀ, ਬਸ ਕੋਈ ਦੁੱਖ ਨਾ ਦਿਖਾਈ। ਮੇਰੀ ਇਹੀ ਅਰਦਾਸ ਆ ਪਰਮਾਤਮਾ ਅੱਗੇ, ਕਿਉਂਕਿ ਨਾ ਤਾਂ ਜੀ ਆਪਣੇ ਨਾਲ ਪੈਸਾ ਜਾਂਦਾ ਨਾ ਆਪਣੇ ਨਾਲ ਰੁਤਬਾ ਜਾਂਦਾ, ਨਾ ਕੋਈ ਆਪਣੇ ਨਾਲ ਧਨ ਦੌਲਤ ਜਾਣੀ ਕਿ ਸਿਉਣਾ ਗੋਲਡ, ਕੁਛ ਨਹੀਂ ਜਾਂਦਾ ਇਸ ਜ਼ਿੰਦਗੀ ਦੇ ਵਿੱਚ। ਆਪਾਂ ਤਾਂ ਬਸ ਪਰਮਾਤਮਾ ਤੋਂ ਇਹੀ ਮੰਗਿਆ ਵੀ ਪਰਮਾਤਮਾ ਜਿੰਨੀ ਵੀ ਜ਼ਿੰਦਗੀ ਦੇ ਵਿੱਚ ਦੁੱਖ ਨਾ ਮਿਲਣ, ਵਾਹਿਗੁਰੂ ਦੁੱਖ ਨਾ ਦੇਈਂ, ਬਸ ਦੁੱਖ ਨਾ ਮਿਲਣ, ਹੋਰ ਕੁਛ ਨਹੀਂ ਚਾਹੀਦਾ। ਕਿਉਂਕਿ ਤੰਗੀ ਫੰਗੀ ਤਾਂ ਨਾ ਜੀ ਬੰਦੇ ਦੀ ਸਿਹਤ ਚੰਗੀ ਹੋਵੇ, ਬੰਦਾ ਤੰਗੀਆਂ ਫੰਗੀਆਂ ਨਾਲ ਤਾਂ ਲੜ ਲੈਂਦਾ, ਕਿਉਂਕਿ ਮਿਹਨਤ ਕਰਕੇ ਜੇ ਆਪਾਂ ਰੋਟੀ ਖਾਂਦੇ ਹਾਂ ਉਹਦੇ 'ਚ ਕੋਈ ਹਰਜ ਨਹੀਂ, ਮਿਹਣਾ ਨਹੀਂ। ਮਿਹਨਤ ਕਰੋ ਆਪਦੀ, ਜਿੱਥੇ ਮਰਜ਼ੀ ਰੋਟੀ ਮਿਲ ਜੇ ਉੱਥੇ ਮਿਹਨਤ ਕਰਕੇ ਖਾ ਲਓ, ਹੈ ਨਾ। ਪਰ ਮੈਂ ਕਹਿੰਦੀ ਹਾਂ ਪਰਮਾਤਮਾ ਦੁੱਖ ਨਾ ਦੇਵੇ, ਦੁੱਖ ਸਭ ਤੋਂ ਬੁਰੇ ਆ, ਦੁੱਖ ਤਕਲੀਫਾਂ ਕੱਟਣੀਆਂ ਬਹੁਤ ਜ਼ਿਆਦਾ ਔਖੀਆਂ। ਸੋ ਅੱਜ ਮੇਰਾ ਬਰਥਡੇ, ਆਪਾਂ ਬੇਟੇ ਨੇ ਪਹਿਲਾਂ ਹੀ ਕਿਹਾ ਸੀ, ਕਹਿੰਦਾ ਕੋਈ ਵੀ ਐਸੀ ਗੱਲ ਨਾ ਕਰੀ ਮੰਮੀ ਵੀ ਸੈਡ ਜਿਹੀ ਵਾਲੀ, ਤੂੰ ਆਪਦਾ ਬਰਥਡੇ ਕਹਿੰਦਾ ਆਪਦਾ ਧਿਆਨ ਨਾਲ ਵਧੀਆ ਮਨਾਈ, ਕਹਿੰਦਾ ਮੈਨੂੰ ਖੁਸ਼ੀ ਮਿਲੂ। ਕੱਲ੍ਹ ਥੋੜ੍ਹਾ ਜਿਹਾ ਦੀਪੂ ਬਿਮਾਰ ਹੋ ਗਿਆ ਸੀ, ਮੈਂ ਥੋੜ੍ਹੀ ਅਪਸੈਟ ਹੋ ਗਈ ਸੀ ਦੀਪੂ ਨੂੰ ਲੈ ਕੇ, ਅਤੇ ਉਹਨੂੰ ਮੈਂ ਵਾਲ ਮੇਰੇ ਸੁੱਕੇ ਨਹੀਂ ਹੈਗੇ, ਗਿੱਲੇ ਸੀ ਜੀ, ਫਿਰ ਇਹਨਾਂ 'ਚ ਹੋਰ ਹੀ ਸਮੈਲ ਜਿਹੀ ਪੈ ਜਾਂਦੀ ਜੇ ਆਪਾਂ ਗਿੱਲੇ ਵਾਲ ਬੰਨ੍ਹ ਲਈਏ। ਅਤੇ ਬਾਕੀ ਜੀ ਕਿਰਪਾ ਮਹਾਰਾਜ ਦੀ, ਵਧੀਆ ਸੋਹਣੀ ਗੱਲ ਹੈ, ਵਧੀਆ ਵਾਹਿਗੁਰੂ ਦਾ ਦਿੱਤਾ ਸਭ ਕੁਛ ਹੈ ਜੀ, ਹੈ ਨਾ ਜੀ। ਜੋ ਪਰਮਾਤਮਾ ਆਪਾਂ ਨੂੰ ਦਿੰਦਾ ਕੁਛ ਸੋਚ ਸਮਝ ਕੇ ਦਿੰਦਾ, ਜੋ ਖੋਹ ਲੈਂਦਾ ਚੀਜ਼ ਉਹ ਵੀ ਕੁਛ ਸੋਚ ਸਮਝ ਕੇ ਖੋਹ ਲੈਂਦਾ, ਉਹਦੀ ਮਰਜ਼ੀ ਅੱਗੇ ਆਪਣਾ ਜ਼ੋਰ ਨਹੀਂ ਚੱਲਦਾ। ਸੋ ਅੱਜ ਮੇਰਾ ਜਨਮ ਦਿਨ ਹੈ ਜੀ, ਸਾਰੇ ਮੈਨੂੰ ਵਧਾਈਆਂ ਦਿਓ। ਬਸ ਇੱਕੋ ਹੀ ਦੁਆ ਕਰਿਓ ਮੇਰੇ ਲਈ ਵੀ ਮੇਰੀ ਜ਼ਿੰਦਗੀ 'ਚ ਦੁੱਖ ਨਾ ਰਹਿਣ, ਹੋਰ ਮੈਨੂੰ ਕਾਸੇ ਦੀ ਲੋੜ ਨਹੀਂ, ਕੁਛ ਵੀ ਨਹੀਂ ਚਾਹੀਦਾ ਜੀ, ਖੁਸ਼ ਹਾਂ ਮੈਂ ਆਪਣੀ ਲਾਈਫ 'ਚ। ਸੋ ਇਹ ਛੋਟਾ ਜਿਹਾ ਕਲਿੱਪ ਹੈ ਜੀ। ਸ਼ਾਮ ਨੂੰ ਮੈਂ ਤੁਹਾਨੂੰ ਦੱਸਿਆ ਹੀ, ਮੈਂ ਤੇ ਦੀਪੂ ਕੁਛ ਬਾਹਰੋਂ ਮੰਗਾ ਕੇ ਖਾ ਲਾਂਗੇ, ਇਸ ਦਾ ਬਰਥਡੇ ਮੈਂ ਮਨਾਉਣੇ ਆ। ਤੁਸੀਂ ਕਿਵੇਂ ਮਨਾਉਣੇ ਆ, ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ। ਬਸ ਆਪਾਂ ਤਾਂ ਉੱਦਣ ਪ੍ਰਸ਼ਾਦ ਬਣਾਉਣੇ ਆ ਮਹਾਰਾਜ ਦਾ, ਹੋਰ ਵੀ ਬਾਹਰੋਂ ਕੇਕ ਖਾਣਾ ਤੁਹਾਨੂੰ ਮੈਂ ਸਹੀ ਦੱਸਾਂ ਮੈਨੂੰ ਪਸੰਦ ਨਹੀਂ, ਇਹੋ ਜਿਹੀਆਂ ਚੀਜ਼ਾਂ ਮੈਨੂੰ ਪਸੰਦ ਨਹੀਂ। ਕੇਕ, ਚਾਕਲੇਟ, ਟੌਫੀਆਂ ਚੀਜ਼ਾਂ ਮੈਂ ਖਾ ਕੇ ਬਿਲਕੁਲ ਖੁਸ਼ ਨਹੀਂ, ਪਹਿਲੇ ਦਿਨੋਂ ਨਹੀਂ ਖਾਧੀਆਂ। ਅਤੇ ਸ਼ਾਮਾਂ ਨੂੰ ਜੀ ਕਰਾਂਗੇ ਕੋਈ ਰੋਟੀ ਮੰਗਵਾ ਲਾਂਗੇ ਮਨਪਸੰਦ, ਨਹੀਂ ਸਾਡਾ ਕੋਈ ਪਤਾ ਨਹੀਂ ਕਦੋਂ ਮਨ ਬਦਲ ਜੇ, ਘਰੇ ਲਿਆ ਕੇ ਵੀ ਕੋਈ ਨਾ ਕੋਈ ਨਵੀਂ ਚੀਜ਼ ਬਣਾ ਕੇ ਖਾ ਲੈਂਦੇ ਹਾਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ ਜੁੜੇ ਹੋ, ਮੇਰੀਆਂ ਵੀਡੀਓ ਵੀ ਦੇਖਦੇ ਹੋ। ਅਤੇ ਹੁਣ ਸੁਬਾਹ ਦਾ ਟਾਈਮ ਹੈ ਜੀ, ਅਤੇ ਮੈਂ ਵੀਡੀਓ ਵੀ ਅਪਲੋਡ ਕਰਨੀ ਆ, ਇਹ ਵੀਡੀਓ ਜੁਆਇੰਟ ਕਰਨੀ ਆ ਹਜੇ ਤੱਕ ਮੈਂ। ਚਲੋ ਠੀਕ ਹੈ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਵੀ ਬਹੁਤ ਬਹੁਤ ਖੁਸ਼ੀਆਂ ਤਰੱਕੀਆਂ ਦੇਵੇ।